ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ।
ਮੈਂ ਮਿੰਟੂ ਖੁਰਮੀ ਹਿੰਮਤਪੁਰਾ ਜੀ।
ਸੰਦਲੀ ਸੁਪਨੇ ਚੈਨਲ ਤੇ ਅੱਜ ਤੁਹਾਨੂੰ ਇੱਕ ਦਿਲਦਾਰ ਬੰਦੇ ਨਾਲ ਮਿਲਾ ਰਹੇ ਹਾਂ। ਜਰਨੈਲ ਸਿੰਘ ਢਿੱਲੋਂ ਤਲਵੰਡੀ ਤੋਂ ਨੇ ਤੇ ਮੈਂ ਕਹਿੰਦਾ ਕਈ ਦੇਸ਼ਾਂ ਦੇ ਵਿੱਚ ਇਹਦਾ ਰਹਿਣ ਬਸੇਰਾ ਵੀ ਹੈ।
ਹਾਂਜੀ, ਇਹਨਾਂ ਨੂੰ ਆਪਾਂ ਜੇ ਕਹੀਏ ਤਾਂ ਜੇਡੀ ਵੀ ਕਹਿੰਦੇ ਆ।
ਤੇ ਪੰਜਾਬ ਦੇ ਨਾਲ ਇੰਨਾ ਮੋਹ ਆ, ਮੈਂ ਕਹਿੰਦਾ ਅੰਤਾਂ ਦਾ ਹੀ ਆ ਮੋਹ। ਤੇ ਇਹਨਾਂ ਦੇ ਜੇ ਆਪਾਂ ਤੁਹਾਨੂੰ ਕੰਮ ਗਿਣਾਈਏ ਤਾਂ ਮੈਂ ਕਹਿੰਦਾ ਵੀ ਗਿਣੇ ਨਹੀਂ ਜਾਣੇ ਹਨਾ, ਕਿਉਂਕਿ ਅਸੀਂ ਸਾਡਾ ਮਕਸਦ ਇਹ ਆ ਵੀਡੀਓ ਬਣਾਉਣ ਦਾ, ਕਿਉਂਕਿ ਇਹਨਾਂ ਦੀ ਤਾਰੀਫ ਕਰਨੀ ਬਣਦੀ ਆ ਤੇ ਅੱਜ ਅਸੀਂ ਉਹੀ ਕਰਨ ਆਏ ਆ, ਕਿਉਂਕਿ ਆਪਣੇ ਘਰਾਂ ਦੇ ਵਿੱਚ ਕੰਮ ਕਰਨ ਵਾਲੇ ਹਨਾ ਤੇ ਬਹੁਤ ਹੁੰਦੇ ਆ ਵੱਡੇ ਪਰਿਵਾਰ ਜਿਹੜੇ ਆਪਣੇ ਸੀਰੀ ਦੇ ਤੌਰ ਤੇ ਘਰਾਂ ਦੇ ਵਿੱਚ ਆਪਣੇ ਹੈਲਪਰ ਰੱਖਦੇ ਨੇ, ਤੇ ਅਸੀਂ ਉਹਨਾਂ ਦੀ ਹੀ ਕਹਾਣੀ ਤੁਹਾਨੂੰ ਅੱਜ ਦੱਸਾਂਗੇ ਵੀ ਇਹ ਬਾਈ ਨੇ ਜਿਹੜੇ ਚਾਰ ਚਾਰ ਪੰਜ ਪੰਜ ਮੁੰਡਿਆਂ ਨੂੰ ਜਿਹੜਾ ਕੰਮ ਆਪਦਾ ਪੁੱਤ ਬਣਾ ਕੇ ਦਿੱਤਾ।
ਬਾਈ ਜਰਨੈਲ ਨੇ ਇਹ ਵੀ ਕਿਹਾ ਵੀ ਇਹਨਾਂ ਨੂੰ ਮੈਂ ਪੈਰਾਂ ਸਿਰ ਖੜੇ ਕਰਨਾ, ਵੀ ਮੇਰਾ ਇਹ ਨਿਸ਼ਾਨਾ ਹੀ ਆ, ਵੀ ਮੈਂ ਇੱਕ ਨਹੀਂ ਮੇਰੇ ਤਾਂ ਚਾਰ ਚਾਰ ਪੁੱਤ ਆ ਇਹ, ਤੇ ਉਹਨਾਂ ਨੂੰ ਪੁੱਤ ਬਣਾ ਕੇ ਉਹਨਾਂ ਨੂੰ ਕੰਮ ਖੋਲ ਕੇ ਦਿੱਤਾ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਅਸੀਂ।
ਤੇ ਇੱਕ ਬਾਈ ਨੂੰ ਜਿਹੜਾ ਜੂਸ ਦੀ ਦੁਕਾਨ ਕਰਕੇ ਦਿੱਤੀ ਹੈ ਜਿਹੜਾ ਆਪਣਾ
ਬਾਈ ਜੋਰਾ ਸਿੰਘ ਇਹਨਾਂ ਦੇ ਨਾ ਸੀਰੀ ਸੀਗਾ ਜੀ ਚਾਲੀ ਸਾਲਾਂ ਤੋਂ, ਤੇ ਉਹ ਉਹਨਾਂ ਦੀ ਡੈਥ ਹੋ ਗਈ ਸੀਗੀ, ਤੇ ਇੱਕ ਮੁੰਡਾ ਉਹਨਾਂ ਦਾ ਪੈਰੋਂ ਅੰਗਹੀਣ ਸੀਗਾ, ਤੇ ਉਹਦੇ ਵਾਸਤੇ ਇਹਨਾਂ ਨੇ ਜੂਸ ਦਾ ਬਹੁਤ ਸੋਹਣਾ ਕੰਮ ਕਰਕੇ ਦਿੱਤਾ ਉਹਨੂੰ। ਉਹ ਵੀ ਤੁਹਾਨੂੰ ਸਾਰਾ ਕੁਝ ਦਰਸ਼ਨ ਕਰਵਾਵਾਂਗੇ। ਤੇ ਅੱਜ ਆਪਾਂ ਹੁਣ ਆਪਾਂ ਮਿਲਦੇ ਹਾਂ ਬਾਈ ਜੇਡੀ ਨੂੰ, ਯਾਨੀ ਕਿ ਜਰਨੈਲ ਸਿੰਘ ਢਿੱਲੋਂ ਨੂੰ,
ਤੇ ਸੁਣਦੇ ਆ ਉਹਨਾਂ ਦੇ ਕੀ ਵਿਚਾਰ ਆ ਹਨਾ, ਤੇ ਜਿਹੜੇ ਇਹ ਕੰਮ ਕਰ ਰਹੇ ਨੇ ਆਪਣੇ ਜਿਹੜੇ ਹੈਲਪਰਾਂ ਲਈ, ਤੇ ਉਹਨਾਂ ਦੇ ਬਾਰੇ ਇਹ ਦਿਮਾਗ ਦੇ ਵਿੱਚ ਕਿਵੇਂ ਆਇਆ ਵੀ ਉਹਨਾਂ ਦੀ ਆਪਾਂ ਹੈਲਪ ਕਰਨੀ ਆ। ਆ ਦੇਖੋ ਬਾਈ ਆਪ ਹੀ ਹਨਾ ਜਿਹੜਾ ਹੈ ਕੰਮ ਕਾਰ ਖੇਤਾਂ ਦੇ ਵਿੱਚ ਕਰ ਰਿਹਾ। ਮੈਨੂੰ ਤਾਂ ਐ ਨਹੀਂ ਲੱਗਦਾ ਵੀ ਇਹ ਬੰਦਾ ਕੋਈ ਬਾਹਰੋਂ ਐਨ ਆਰ I, ਤੇ ਪੰਜਾਬ ਨਾਲ ਇੰਨਾ ਮੋਹ ਆ, ਖੇਤੀ ਨਾਲ ਮੋਹ ਮੋਹ ਆ ਨਾ।
ਤੁਸੀਂ ਨਾ ਜਰਨੈਲ ਇੱਕ ਨਾਂ ਦੇ ਤਾਂ ਦੇਖੇ ਹੋਣਗੇ, ਪਰ ਦਿਲਾਂ ਦੇ ਜਰਨੈਲ ਨਹੀਂ ਦੇਖੇ ਹੋਣੇ।
ਤੇ ਅੱਜ ਆਪਾਂ ਉਹੀ ਤੁਹਾਨੂੰ ਜਰਨੈਲ ਮਿਲਾ ਰਹੇ ਹਾਂ। ਹਾਂਜੀ
ਬਾਈ ਜਰਨੈਲ ਜੀ, ਤੁਹਾਡਾ ਸਾਡੇ ਸੰਦਲੀ ਸੁਪਨੇ ਚੈਨਲ ਤੇ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਅਸੀਂ ਅੱਜ ਸਾਨੂੰ ਪਤਾ ਲੱਗਿਆ ਸੀਗਾ ਵੀ ਤੁਹਾਡੀ ਜਿਹੜੀ ਜ਼ਿੰਦਗੀ ਹੈ ਬਹੁਤ ਸੰਘਰਸ਼ਪੂਰਨ ਰਹੀ ਆ।
ਬਿਲਕੁਲ।
ਤੇ ਅਸੀਂ ਤੁਹਾਡੇ ਕੋਲੋਂ ਤੁਹਾਡੇ ਮੂੰਹੋਂ ਹੀ ਪੁੱਛਦੇ ਹਾਂ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਾਰੇ ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ, ਤੇ ਬਾਕੀ ਤੁਹਾਨੂੰ ਜੀ ਆਇਆਂ, ਕਿਉਂਕਿ ਮਨਦੀਪ ਖੁਰਮੀ ਮੇਰਾ ਦੋਸਤ ਆ, ਤੁਸੀਂ ਉਹਨਾਂ ਦੇ ਬ੍ਰਦਰ ਹੋ। ਇਹ ਮਤਲਬ ਕਿ ਆਪਣੀ ਅੱਜ ਮੁਲਾਕਾਤ ਹੋਣੀ ਸੀ ਨਾ, ਤਾਂ ਉੱਥੇ ਉਹਨਾਂ ਨੂੰ ਅਸੀਂ ਮਿਲਦੇ ਰਹਿੰਦੇ ਹਾਂ। ਮੈਂ ਇੰਗਲੈਂਡ ਤੋਂ ਆ, ਤੇ ਬਾਕੀ ਇੱਥੇ ਪਿੰਡ ਨਾਲ ਮੈਂ ਜੁੜਿਆ ਕਿ ਮੈਨੂੰ ਉੱਨੀ ਸੌ ਅਠਾਸੀ ਦਾ ਬਾਹਰ ਗਿਆ ਹੋਇਆ ਮੈਂ, ਤਾਂ ਉੱਨੀ ਸੌ ਅਠਾਸੀ ਤੋਂ ਮਤਲਬ ਕਿ ਕਿੰਨੇ ਸਾਲ ਹੋ ਗਏ, ਤੇਤੀ ਸਾਲ ਹੋ ਗਏ।
ਜੀ। ਜੀ।
ਪਰ ਤੇਤੀ ਨਹੀਂ, ਮੈਂ ਚਾਲੀ ਵਾਰੀ ਇੰਡੀਆ ਆਇਆ।
ਓਕੇ ਜੀ।
ਲੋਕ ਪੰਜ ਸਾਲਾਂ ਬਾਅਦ ਆਉਂਦੇ ਆ, ਪਰ ਮੈਂ ਹਰ ਸਾਲ, ਮਾਤਾ ਜੀ ਬੈਠੇ ਆ, ਤਾਂ ਇਸੇ ਕਰਕੇ ਮੈਂ ਹਰ ਸਾਲ ਇੱਥੇ ਇੰਡੀਆ ਆਉਣਾ। ਤੇ ਬਾਕੀ ਰਹੀ ਗੱਲ ਜਿਹੜੀ ਮਾਂ ਦੇ ਨਾਲ ਜਿਹੜਾ ਜੋੜ ਆ ਹਰ ਇੱਕ ਦਾ ਹੁੰਦਾ ਹੈ ਨਾ, ਮੈਂ ਇੰਡੀਆ ਸ਼ਾਇਦ ਮਾਂ ਕਰਕੇ ਹੀ ਆਉਣਾ।
ਜੀ। ਹਾਂਜੀ। ਜੀ।
ਤਾਂ ਦੂਸਰਾ ਜਿਹੜਾ ਯਾਰ ਦੋਸਤ ਇੰਨੇ ਚੰਗੇ ਹੈਗੇ ਨਾ, ਜਿਵੇਂ ਉਹ ਮੁੰਡਾ ਹੁਣ ਰਣਜੀਤ ਆ, ਤਾਂ ਸਾਰੇ ਘਰ ਦੇ ਕੰਮ ਕਾਰ ਇਹੀ ਸਾਂਭਦਾ। ਦੋ ਭਰਾ ਸੀ, ਬਾਪੂ ਬਾਈ ਕਿੱਲੇ ਜ਼ਮੀਨ ਦੇ ਗਿਆ, ਉੱਥੇ ਵੀ ਵਧੀਆ ਸਟੋਰ ਆਪਣੇ ਸਭ ਕੁਛ ਆ ਹੈ ਨਾ।
ਹਾਂਜੀ।
ਤੇ ਪਰ ਮਕਸਦ ਉਹੀ ਪਿੰਡ ਨਾਲ ਜੁੜਨ ਦਾ, ਵੀ ਪਿੰਡ ਜਿੱਥੇ ਤੁਹਾਡਾ ਜਨਮ ਹੋਇਆ, ਹਰ ਕੋਈ ਬੰਦਾ ਚਾਹੇ ਕੈਨੇਡਾ ਜੰਮਿਆ ਉਹ ਕੈਨੇਡਾ ਨਾਲ ਹੀ ਜੁਆਇੰਟ ਹੁੰਦਾ ਹੈ ਨਾ।
ਜੀ।
ਕਹਿੰਦੇ ਨਾ ਜਵਾਕ ਇੱਥੋਂ ਦੇ ਜੀ ਨਹੀਂ ਲਾਉਂਦੇ ਉਹ ਕਰਦੇ, ਕਿਉਂਕਿ ਜੰਮੇ ਉੱਥੇ ਆ ਉਹ। ਮੈਂ ਜੰਮਿਆ ਇੱਥੇ ਆ, ਪਲਿਆ ਇੱਥੇ, ਨਰਮੇ ਗੁੱਡੇ ਆ, ਕਣਕਾਂ ਗੁੱਡੀਆਂ ਬਾਪੂ ਨਾਲ। ਪਰ ਉੱਨੀ ਸੌ ਅਠਾਸੀ ਚ ਬੀਏ ਕਰਨ ਤੋਂ ਬਾਅਦ ਮੈਂ ਬਾਹਰ ਚਲਾ ਗਿਆ ਤੇ ਹਾਂਗਕਾਂਗ ਗਿਆ, ਹਾਂਗਕਾਂਗ ਤੋਂ ਬਾਅਦ ਇੰਗਲੈਂਡ ਗਿਆ, ਇੰਗਲੈਂਡ ਤੋਂ ਬਾਅਦ ਕੈਨੇਡਾ, ਅਮਰੀਕਾ, ਮਤਲਬ ਸਾਰੀ ਦੁਨੀਆ ਘੁੰਮ ਲਈ।
ਜੀ।
ਪਰ ਆਪਣੇ ਕੋਲੇ ਦੋਸਤ ਜਿਵੇਂ ਢਿੱਲੋਂ ਬਠਿੰਡੇ ਵਾਲੇ ਸਾਰੇ, ਦੂਜੇ ਮੱਟ ਵਾਲੇ ਸਾਰੇ ਆਉਂਦੇ ਆ ਇੱਥੇ, ਹੈ ਨਾ। ਅੱਜ ਤੁਸੀਂ ਪਹਿਲੀ ਵਾਰੀ ਆਏ, ਯੂਟਿਊਬਰ ਆਉਂਦੇ ਰਹਿੰਦੇ ਆ। ਤੇ ਇਹ ਕੋਠੀ ਜਿਹੜੀ ਇਹ ਪਾਈ ਸੀ ਆਪਾਂ ਬੈਠਣ ਵਾਸਤੇ ਪਾਈ ਸੀ ਇਹ, ਮਤਲਬ ਕਿ ਇਹ ਛੋਟੀ ਜਿਹੀ ਮੋਟਰ ਵਾਲੀ ਕੋਠੀ ਹੈ। ਇਹ ਮੋਟਰ ਵਾਲੀ ਕੋਠੀ ਤੇ ਇੰਨੇ ਪੈਸੇ ਕੋਈ ਖਰਚਦਾ ਨਹੀਂ। ਤੇ ਜਿਵੇਂ ਉਦੋਂ ਬਣਾਇਆ ਸੀ, ਆਹ ਚੁੱਲ੍ਹਾ ਬਣਾ ਲਿਆ ਨਾਲ, ਵੀ ਇੱਥੇ ਲੋਕ ਮੀਟ ਦੇ ਸ਼ੌਕੀਨ ਹੈ ਨਾ, ਗਰਮ ਪਾਣੀ ਮਗਰ ਮਿਲ ਜੇ, ਤੌੜਾ ਸਾਰਾ ਕੁਝ ਕਰਿਆ ਪਿਆ। ਤੇ ਉੱਤੇ ਆ ਜਾਓ, ਤੁਹਾਨੂੰ ਉੱਤੇ ਆ ਕੇ ਵੀ ਦਿਖਾਉਂਦੇ ਆਪਾਂ। ਟੇਬਲ ਬੈਠਣ ਵਾਸਤੇ ਹੀ ਬਣਾਇਆ ਇਹ, ਵੀ ਅਸੀਂ ਆਉਣੇ ਤਾਂ ਅਸੀਂ ਮਿਲਣਾ ਸੀ ਬਾਹਰੋਂ, ਮਤਲਬ ਇੰਗਲੈਂਡ ਤੋਂ ਮਿਲਣ ਆਉਂਦੇ ਹਾਂ ਨਾ, ਮਿਲਣ ਦਾ ਅੱਡਾ ਤਾਂ ਹੋਵੇ ਕੋਈ ਵੀ ਕਿੱਥੇ ਮਿਲ ਗਈ ਆਪਾਂ।
ਹਾਂਜੀ ਹਾਂਜੀ।
ਤੇ ਕਹਿਣ ਦਾ ਭਾਵ ਇਹ ਬੈਠਣ ਦੀ ਜਗ੍ਹਾ ਤਾਂ ਬਣਾਈ ਆ। ਤੇ ਇਹ ਸਾਡੇ ਮੇਰੇ ਜਿੰਨੇ ਯਾਰ ਦੋਸਤ ਆ, ਇਹ ਵੀ ਵਿੱਚ ਦੱਸ ਦਿੰਦਾ ਵੀ ਇਹ ਫੇਵਰੇਟ ਆ ਸਾਡੀ ਜੈਕ ਡੈਨਲ। ਇੰਗਲੈਂਡ 'ਚ ਜਿਹੜਾ ਵੀ ਦੇਖੂਗਾ ਉਹਨਾਂ ਨੂੰ ਪਤਾ ਵੀ ਜੈਕ ਡੈਨਲ ਕੀ ਆ। ਇਹ ਅਮਰੀਕਾ ਅਮਰੀਕਾ ਦੀ ਸ਼ਰਾਬ ਹੈ ਇਹ। ਤੇ ਉਧਰ ਪੂਲ ਬਣਾਇਆ, ਕਈ ਵਾਰੀ ਨਹਾ ਨੂਹ ਕੇ ਵੀ ਇਦਾਂ ਇੱਥੇ ਫਨ ਹੁੰਦਾ ਹੈ ਨਾ, ਮਤਲਬ ਕਿ ਨਾਲ। ਅੱਜ ਤਾਂ ਚਲੋ ਟਾਈਮ ਆਪਾਂ ਲੇਟ ਆਏ ਆ, ਵੀ ਗਰਮੀ ਹੈ ਨਹੀਂ ਇੰਨੀ, ਨਹੀਂ ਤਾਂ ਨਾਲ ਨਾਲ ਨਹਾਉਣ ਨਾਲ ਨਾਲ ਐਂ ਚੜੇ ਆਉਂਦੇ ਉੱਤੇ ਸਾਰੇ। ਜਿੰਨੇ ਆਪਣੇ ਸਵਿੰਗ ਸੂ ਸੂਟ ਹੈਗੇ ਨਾ ਥੱਲੇ ਰੱਖੇ ਵੇ ਆਪਣੇ ਮੋਟਰ ਦੇ।
ਬਾਈ ਜੀ, ਬਾਹਰੋਂ ਤਾਂ ਕੈਨੇਡਾ, ਇੰਗਲੈਂਡ, ਅਮਰੀਕਾ ਤੋਂ ਤਾਂ ਹੋਰ ਵੀ ਬਹੁਤ ਲੋਕ ਆਉਂਦੇ ਹਨ, ਆਪਾਂ ਕਿਸੇ ਦੀ ਗੱਲ ਨਹੀਂ ਕਰਦੇ। ਅਸੀਂ ਤੁਹਾਡੇ ਕੋਲੇ ਆਏ ਹਾਂ ਤੇ ਇੱਕ ਚੀਜ਼ ਦੇਖੀ ਅਸੀਂ ਆਪਣੇ ਬਾਰਾਂ 'ਚ ਨਾ ਇੱਕ ਜੂਸ ਦੀ ਦੁਕਾਨ ਖੁੱਲੀ ਹੋਈ ਆ।
ਹਾਂਜੀ।
ਤੇ ਉਹ ਮੈਨੂੰ ਅਸੀਂ ਪਿੰਡ ਵਾਲਿਆਂ ਤੋਂ ਪੁੱਛਿਆ ਸੀ ਵੀ ਇਹ ਕੀ ਚੱਕਰ ਆ, ਵੀ ਬਾਈ ਤਾਂ ਬਾਹਰੋਂ ਆਇਆ ਵਾ, ਵੀ ਉਹਨੂੰ ਇੰਨੀ ਕੀ ਲੋੜ ਪੈ ਗਈ ਇੱਥੇ ਆ ਕੇ ਜੂਸ ਦੀ ਦੁਕਾਨ ਖੋਲ੍ਹਣ ਦੀ, ਵੀ ਉਹਦੇ ਕੋਲੇ ਕਿਹੜਾ ਪੈਸਿਆਂ ਦੀ ਘਾਟ ਆ।
ਹਾਂਜੀ। ਹੂੰ
ਉਹ ਕਹਿੰਦੀ ਬਾਈ ਨਹੀਂ, ਕਹਿੰਦੇ ਉਹ ਗੱਲ ਨਹੀਂ, ਵੀ ਗੱਲ ਇਹ ਆ ਵੀ ਬਾਈ ਨੇ ਰੁਜ਼ਗਾਰ ਦਿੱਤਾ।
ਹੂੰ ਹੂੰ
ਉਹਦੇ ਬਾਰੇ ਹੁਣ ਤੁਸੀਂ ਦੱਸੋ ਖੁੱਲ੍ਹ ਕੇ ਵੀ ਕੀ ਗੱਲ ਸੀ, ਕੀ ਬਾਤ ਸੀ।
ਹਾਂਜੀ, ਉਹੀ ਜਿਹੜੀ ਸਟੋਰੀ ਤੁਹਾਨੂੰ ਦੱਸ ਚੁੱਕੇ ਪਹਿਲਾਂ ਵੀ ਢਾਈ ਮਹੀਨੇ ਮੈਨੂੰ ਹੋ ਗਿਆ ਇਹਨੂੰ।
ਜੀ।
ਜੋਰਾ ਸਿੰਘ ਇੱਕ ਇਹੋ ਜਿਹਾ ਵਿਅਕਤੀ ਸੀ, ਹਸਬੈਂਡ ਵਾਈਫ ਆਪਣੇ ਘਰੇ ਕੰਮ ਕਰਦੇ ਆ ਉਹ, ਮਤਲਬ ਕਿ ਦੋ ਹਜ਼ਾਰ ਸੌਰੀ ਅੱਠ ਸਾਲ ਤਾਂ ਮੇਰੇ ਨਾਲ ਹੋ ਗਏ ਕੰਮ ਕਰਦਿਆਂ ਨੂੰ, ਘਰ ਦਾ ਖਾਣਾ ਬਣਾਉਣਾ ਹੈ ਨਾ, ਹੁਣ ਸਫਾਈ ਕਰਨ, ਦੋਨੇ ਜੀ ਸਾਂਭਦੇ ਸੀ।
ਜੀ। ਹਾਂਜੀ।
ਤੇ ਚਾਲੀ ਸਾਲ ਪਹਿਲਾਂ ਇਸ ਖੇਤ ਦੇ ਵਿੱਚ ਬਾਪੂ ਨਾਲ ਵੀ ਲਾਏ ਵੇ ਆ, ਜਿੰਨੇ ਬਾਈ ਕਿੱਲੇ ਜ਼ਮੀਨ ਦੇਖਦੇ ਤੁਹਾਨੂੰ, ਇਹ ਜੋਰਾ ਸਿੰਘ ਨੇ ਹੀ ਇਹ ਬਣਾਏ ਵੇ ਆ।
ਜੀ।
ਤੇ ਉਦੋਂ ਬਾਅਦ ਦਿਮਾਗ ਦੇ ਵਿੱਚ ਇਹ ਆਇਆ ਵੀ ਜੋਰਾ ਸਿੰਘ ਹੁਣ ਆਪਣੇ ਬੱਚੇ ਵਿਆਹ ਚੁੱਕਿਆ, ਰਿਟਾਇਰ ਹੋ ਗਿਆ, ਤੇ ਉਹਨੂੰ ਹੈਲਪ ਕਰਨ ਵਾਸਤੇ ਆਪਾਂ ਪੱਕੇ ਤੌਰ ਤੇ ਉਹਨੂੰ ਚੌਵੀ ਘੰਟੇ ਆਪਣੀ ਕੋਠੀ ਉਹ ਜਿਹੜੀ ਭਦੌੜ ਰੋਡ ਤੇ ਆ, ਜਿੱਥੇ ਜੂਸ ਬਾਰ ਆ, ਭਦੌੜ ਤੋਂ ਐਂਟਰ ਹੁੰਦੇ ਆ ਪਹਿਲੀ ਸੱਜੇ ਵਾਲੀ ਕੋਠੀ ਆ, ਤੇ ਉਹ ਉਹਨੂੰ ਸੰਭਾਤਾ।
ਹਾਂਜੀ। ਹੂੰ। ਜੀ।
ਪਰ ਮੇਰੇ ਆਉਣ ਤੇ ਇੱਕ ਦੁੱਖ ਭਰੀ ਗੱਲ ਜਿਹੜੀ ਦੱਸਣ ਲੱਗਿਆ ਵੀ ਜੋਰਾ ਸਿੰਘ ਦੀ ਮੌਤ ਇੱਕ ਮਹੀਨੇ ਬਾਅਦ ਹੋ ਗਈ, ਹਾਰਟ ਅਟੈਕ ਹੋ ਗਿਆ।
ਜੀ।
ਪਰ ਉਹਦਾ ਇੱਕ ਬੇਟਾ ਡਿਸੇਬਲ ਆ, ਜਿਹੜਾ ਕਿ ਦੋਨਾਂ ਲੱਤਾਂ ਤੋਂ ਹੀ ਪੋਲੀਓ ਹੁੰਦਾ ਨਹੀਂ ਜਿਵੇਂ ਪੁਰਾਣੇ ਜ਼ਮਾਨੇ 'ਚ, ਪੋਲੀਓ ਤੋਂ ਉਹ ਉਹ ਵਿਆਹਿਆ ਨਹੀਂ ਸੀ, ਤੇ ਉਹ ਵਿਚਾਰਾ ਕਿਤੇ ਕੰਮ ਤਾਂ ਕਰ ਨਹੀਂ ਸਕਦਾ ਹੈ ਵੀ ਹੈ ਨਾ।
ਹਾਂਜੀ।
ਤਾਂ ਮੈਂ ਦ- ਦਿਮਾਗ 'ਚ ਆਈ ਵੀ ਹੁਣ ਉਹਦੇ ਸਿਵੇ ਨੂੰ ਪੂਜਣ ਦਾ ਕੀ ਤਰੀਕਾ।
ਜੀ।
ਉਹਦੀ ਵਾਈਫ ਨਾਲ ਗੱਲ ਕੀਤੀ, ਉਹ ਕਹਿੰਦੀ ਵੀ ਮੇਰਾ ਬੇਟਾ ਇੱਕ ਡਿਸੇਬਲ ਆ, ਵੀ ਜੀ ਉਹਦੇ ਵਾਸਤੇ ਕੁਝ ਖੋਲ ਕੇ ਦੇ ਦਿਓ। ਤੇ ਫਿਰ ਮੇਰੇ ਦਿਮਾਗ 'ਚ ਆਇਆ ਵੀ ਇੱਕ ਤਾਂ ਪਿੰਡ ਦਾ ਭਲਾ ਹੋਊਗਾ ਨਾ, ਵੀ ਆਰਗੈਨਿਕ ਚੀਜ਼ਾਂ ਜਿਵੇਂ ਮੈਨੂੰ ਪਸੰਦ ਆ, ਗੰਨੇ ਦਾ ਜੂਸ ਜਿਹੜਾ ਆਰਗੈਨਿਕ ਆ, ਕੋਕ ਪੀਣ ਨਾਲੋਂ ਆ ਜਵਾਕਾਂ ਦੀ ਇਹ ਵੀ ਬਚਤ ਰਹੂਗਾ ਨਾ, ਪਿੰਡ ਦਾ ਵੀ ਭਲਾ ਹੋਊ।
ਹਾਂਜੀ।
ਤੇ ਉਹਨੂੰ ਜਵਾਕ ਨੂੰ ਉੱਥੇ ਆਪਾਂ ਕੰਮ ਲਾਤਾ ਵੀ ਉਹ ਜੂਸ ਕੱਢ ਕੇ ਪਿਲਾਉਂਦਾ ਲੋਕਾਂ ਨੂੰ, ਤੇ ਮੌਸਮੀ ਦਾ ਜੂਸ ਤੇ ਗੰਨੇ ਦਾ ਜੂਸ, ਤਾਂ ਉਹਨੂੰ ਇੱਕ ਰੁਜ਼ਗਾਰ ਦੇਤਾ ਹੈ ਨਾ।
ਹਾਂਜੀ। ਜੀ।
ਤੇ ਜਿਹੜਾ ਮੇਨ ਕਰਤਾ ਧਰਤਾ ਬੰਦਾ ਇੱਧਰ ਰਣਜੀਤ ਸਿੰਘ, ਤੀਸਰਾ ਬੰਦਾ ਜਿਹੜੀ ਗੱਲ ਕਰਦੇ ਸੀ, ਇਹ ਭਦੌੜ ਤੋਂ ਮੇਰੇ ਨਾਲ ਅੱਠ ਸਾਲਾਂ ਨਾਲ ਜੁੜਿਆ ਹੋਇਆ, ਮਤਲਬ ਇਹਦੀ ਇਮਾਨਦਾਰੀ ਮਗਰ ਭੱਜਦੀ ਹੈ।
ਹਾਂਜੀ। ਜੀ ਜੀ। ਜੀ।
ਅੱਜ ਤੱਕ ਕੋਈ ਦਸ ਰੁਪਏ ਦਾ ਕੋਈ ਫਰਕ ਨਹੀਂ ਪਿਆ ਸਾਡਾ, ਮਤਲਬ ਸਾਰਾ ਸੇਫ ਤੋਂ ਲਾ ਕੇ ਸਭ ਅਕਾਊਂਟ ਵੀ ਇਹਦੇ ਕੋਲੇ ਆ ਮੇਰੇ।
ਜੀ।
ਤੇ ਇਹਨੇ ਮਤਲਬ ਕਿ ਇੰਨੀ ਹਿੰਮਤ ਕੀਤੀ, ਮੇਰੀ ਮਾਤਾ ਕਦੇ ਬਿਮਾਰ ਹੁੰਦੀ ਹੈ, ਆ ਗੱਡੀ ਲੈ ਕੇ ਦਿੱਤੀ ਮੈਂ, ਇਹਦੇ ਨਾਂ ਕਰਾਈ ਵੀ ਹੈ।
ਜੀ।
ਇਹਨੇ ਗੱਡੀ ਸ਼ਟਰ ਆਪਦਾ ਥੱਲੇ ਛੱਟ ਕੇ ਗੱਡੀ ਲੈ ਕੇ ਮਾਂ ਨੂੰ ਪਹਿਲਾਂ ਦਵਾਈ ਦਵਾ ਕੇ ਆਉਣੀ, ਕੋਈ ਵੀ ਦੁੱਖ ਆ ਮੈਂ ਭੇਜਤਾ ਵੀ ਜਾ ਵੀ ਮਾਤਾ ਠੀਕ ਨਹੀਂ ਅੱਜ, ਇਹਨੇ ਪਹਿਲ ਦੇ ਆਧਾਰ ਤੇ ਉੱਥੇ ਆਉਣਾ।
ਜੀ।
ਤੇ ਬਾਕੀ ਗੱਲ ਇਹਨਾਂ ਦੇ ਡੈਡ ਆ ਪੋਲਟਰੀ ਫਾਰਮ ਜਦੋਂ ਖੋਲ੍ਹਿਆ, ਡੈਡ ਨੂੰ ਪੋਲਟਰੀ ਫਾਰਮ ਖੋਲ੍ਹ ਦਿਓ, ਤੇ ਹੁਣ ਡੈਡ ਭਦੌੜ ਚਲੇ ਗਏ ਕਿ ਉਹ ਸ਼ੂਗਰ ਦੇ ਮਰੀਜ਼ ਕਰਕੇ।
ਹੂੰ। ਜੀ।
ਤੇ ਹੁਣ ਇੱਕ ਮੁੰਡਾ ਇਹ ਮੱਝੂ ਤੋਂ ਆ, ਜੋਰਾ ਤੁਸੀਂ ਸੁਣਿਆ ਹੋਣਾ, ਘੋੜਾ ਕੀ ਘੋੜਿਆਂ ਦੀ ਲਾਈਨ ਆ ਉਹ, ਹਾਂ ਬਲੱਡ ਬਲੱਡ ਮੱਝੂ ਕੇ ਬਲੱਡ।
ਬਲੱਡ ਲਾਈਨ ਜੀ, ਮੱਝੂ ਕੇ ਲਾਈਨ।
ਤੇ ਉਹਨਾਂ ਦੇ ਪੋਤਾ ਇਹ ਸਾਡੇ ਕੋਲੇ ਕੰਮ ਕਰਦੇ ਆ, ਕਿਉਂਕਿ ਇੰਗਲੈਂਡ ਦਾ ਉਹਨਾਂ ਦਾ ਵੀਜ਼ਾ ਅਪਲਾਈ ਹੋਇਆ ਹੋਇਆ। ਤੇ ਉਹ ਕਹਿੰਦੇ ਜਦ ਤੱਕ ਮੈਂ ਹੈਗਾ ਨਾ ਵੀ ਵਿਹਲਾ, ਮੈਂ ਥੋੜਾ ਪਾਰਟ ਟਾਈਮ ਕੰਮ ਕਰ ਲਾਂ।
ਹਾਂਜੀ ਹਾਂਜੀ।
ਹੁਣ ਉਹਨਾਂ ਨੂੰ ਵੀ ਦਿੱਤਾ, ਉਹ ਵਿਚਾਰੇ ਨਸ਼ਿਆਂ ਤੋਂ ਵੀ ਦੂਰ ਆ, ਸਭ ਕੁਝ ਹੈ ਨਾ।
ਹਾਂਜੀ ਹਾਂਜੀ।
ਤਾਂ ਆਹ ਕਹਾਣੀ ਆ। ਤੇ
ਠੀਕ ਹੈ।
ਜਰਨੈਲ ਜੀ, ਇੱਥੇ ਆਉਣ ਤੋਂ ਪਹਿਲਾਂ ਨਾ ਅਸੀਂ ਪਿੰਡ ਦੇ ਵਿੱਚ ਵੜ ਗਏ ਸੀਗੇ, ਉੱਥੇ ਅਸੀਂ ਥੋੜ੍ਹਾ ਬਹੁਤਾ ਤੁਹਾਡੇ ਬਾਰੇ ਜਾਣਕਾਰੀ ਲਈ ਆ ਵੀ ਸਾਨੂੰ ਉਹਨਾਂ ਨੇ ਦੱਸਿਆ ਵੀ ਯਾਰ ਬੰਦਾ ਤਾਂ ਹੀਰਾ। ਤੇ ਸਾਨੂੰ ਇਹ ਵੀ ਪਤਾ ਲੱਗਿਆ ਵੀ ਤੁਸੀਂ ਜਿਹੜੇ ਤੁਹਾਡੇ ਪਾਲੀ ਹਾਲੀ ਪਾਲੀ ਸੀ ਸਰਦਾਰ ਜੋਰਾ ਸਿੰਘ ਜੀ, ਵੀ ਉਹਨਾਂ ਦੇ ਨਾਲ ਤੁਹਾਡੀ ਪਹਿਲਾਂ ਤੋਂ ਸਾਂਝ ਆ ਚਾਲੀ ਪੰਤਾਲੀ ਸਾਲ ਤੋਂ, ਤੇ ਵੀ ਬਾਪੂ ਜੀ ਉਹਨਾਂ ਨੇ ਉਹਨਾਂ ਦੀ ਬਹੁਤ ਮਦਦ ਕਰੀ ਹੈ।
ਹੂੰ
ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਸ ਬਾਈ ਜੀ ਉਹੀ ਕਹਾਣੀ ਵੀ ਬਾਪੂ ਦੇ ਸਿਵੇ ਨੂੰ ਪੂਜਦੇ ਆ ਰਹੇ ਹਾਂ।
ਜੀ
ਮਤਲਬ ਜਿਵੇਂ ਬਾਪੂ ਨੇ ਉਹਨਾਂ ਨੂੰ ਰੱਖਿਆ ਹੈ ਨਾ, ਚਾਲੀ ਸਾਲ ਕੰਮ ਕਰਾ ਕੇ, ਤੇ ਉਹਨਾਂ ਦੀ ਕਿਰਪਾ ਕਰਕੇ ਮੈਂ ਤਾਂ ਕਹਿੰਦਾ ਵੀ ਆ ਬਾਈ ਕਿੱਲੇ ਜ਼ਮੀਨ ਜਿਹੜੀ ਬਣਾਈ ਹੈ, ਤਾਂ ਉਹ ਸਟੋਰੀ ਨੂੰ ਹੀ ਮਤਲਬ ਕਿ ਫੋਲੋ ਕਰਦੇ ਆ ਰਹੇ ਆ, ਕਿਉਂਕਿ ਜੋਰਾ ਸਿੰਘ ਨਹੀਂ ਰਹੇ ਹੈਗੇ ਨਾ, ਉਹਨਾਂ ਦੀ ਮੌਤ ਹੋ ਗਈ।
ਜੀ ਜੀ ਹੂੰ
ਪਰ ਉਹਦੇ ਤਿੰਨ ਬੇਟੇ ਆ, ਦੋ ਆਪਣੇ ਕੰਮ ਕਰਦੇ ਬਾਹਰ, ਤੇ ਤੀਸਰਾ ਜਿਹੜਾ ਡਿਸੇਬਲ ਸੀ, ਉਹ ਵਿਚਾਰਾ ਦੋਨੇ ਲੱਤਾਂ ਤੋਂ ਮਤਲਬ ਪੋਲੀਓ ਹੋਇਆ ਹੋਇਆ ਹੈਗਾ ਨਾ, ਤੇ ਉਹਨੂੰ ਜੂਸ ਬਾਰ ਖੋਲ ਕੇ ਉਹ ਦਿੱਤੀ ਆਪਾਂ।
ਜੀ
ਤੇ ਮਕਾਨ ਡੈਡ ਨੇ ਪਹਿਲਾਂ ਚਾਲੀ ਸਾਲ ਪਹਿਲਾਂ ਉਹ ਜਿਹੜਾ ਕਨਾਲ ਲੈ ਕੇ ਨਾ, ਉਹ ਮਕਾਨ ਡੈਡ ਨੇ ਪਾ ਕੇ ਦਿੱਤਾ ਸੀ।
ਹਾਂਜੀ।
ਮਤਲਬ ਪਰਿਵਾਰ ਚਾਲੀ ਸਾਲਾਂ ਤੋਂ ਜੁੜਿਆ ਕਹੋ ਸਾਡੇ ਨਾਲ, ਪੰਜਾਹ ਸਾਲਾਂ ਤੋਂ, ਚਾਲੀ ਦਾ ਵੀ ਪੰਜਾਹ, ਤੇ ਬਸ ਉਹੀ ਕਹਾਣੀ ਚੱਲੀ ਆਉਂਦੀ ਹੈ। ਤੇ ਮੈਂ ਉਹ ਬਾਪੂ ਦਾ ਸੇਵਾ ਪੂਜੂੰਗਾ, ਪੂਜਦਾ ਰਹੂੰਗਾ।
ਮੈਂ ਨਾ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ ਵੀ ਬਾਈ ਦੀ ਇੱਕ ਸੋਚ ਮੈਨੂੰ ਬਹੁਤ ਚੰਗੀ ਲੱਗੀ ਆ ਬਈ ਕੱਲੇ ਕੱਲੇ ਨੂੰ ਕਿਲੋ ਕਿਲੋ ਆਟਾ ਵੰਡਣ ਨਾਲੋਂ, ਆਪਦੇ ਹੱਥਾਂ ਬੰਨੀ ਝਾਕਣ ਨਾਲੋਂ, ਇਹਨਾਂ ਨੇ ਕੀ ਕਰਿਆ ਵੀ ਤਿੰਨ ਚਾਰ ਪਰਿਵਾਰ ਅਪਣਾਏ ਹੋਏ ਆ ਜਿਨ੍ਹਾਂ ਜਿਨ੍ਹਾਂ ਦਾ ਸਾਰੀ ਉਮਰ ਦਾ ਯਾਨੀ ਕਿ ਉਹਨਾਂ ਨੂੰ ਰੁਜ਼ਗਾਰ ਦੇਤਾ। ਉਹ ਇਹਨਾਂ ਤੋਂ ਨਹੀਂ ਹੁਣ ਕੁਛ ਮੰਗਦੇ, ਝਾਕ ਰੱਖਦੇ, ਉਹ ਆਪਦੇ ਪੱਧਰ ਤੇ ਹੁਣ ਇੰਨੇ ਕੁ ਪਾਵਰਫੁੱਲ ਹੋ ਗਏ ਵੀ ਉਹ ਆਪ ਹੀ ਸਾਰਾ ਕੁਝ ਕਰੀ ਜਾਂਦੇ ਆਪਦਾ। ਤੇ ਨਾਲੇ ਬਾਈ ਨਾਲ ਉਹਨਾਂ ਦਾ ਮੇਲ ਜੋੜ ਬਣਿਆ ਵਾ, ਕਿਉਂਕਿ ਇੱਕ ਪਿਆਰ ਹੁੰਦਾ ਇਹ ਕਿਸੇ ਤੋਂ ਖਾਣਾ ਨਹੀਂ ਆਪਾਂ ਕਹਿ ਸਕਦੇ, ਇਹ ਪਤਾ ਨਹੀਂ ਦੇਣਾ ਲੈਣਾ ਹੁੰਦਾ ਪਿਛਲੇ ਕਰਮਾਂ ਦਾ ਹੁੰਦਾ, ਤੇ ਤਾਂ ਇਹਨੂੰ ਆਹੀ ਕੁਛ ਕਹਿ ਸਕਦੇ ਆਪਾਂ।
ਹਾਂਜੀ
ਬਾਈ ਮੈਂ ਇੱਕ ਹੋਰ ਚੀਜ਼ ਦੇਖੀ ਆ, ਮੈਨੂੰ ਲੱਗਦਾ ਉਹ ਤੁਹਾਡੇ ਹੀ ਲਾਏ ਹੋਣਗੇ, ਹੋਰ ਤਾਂ ਕਿਸੇ ਨੇ ਕੀ ਲਾਉਣੇ ਆ। ਵੀ ਜਾਮਣਾ ਇਹਨਾਂ ਦਰਖਤ ਲੱਗੇ ਆ ਚਾਰੇ ਪਾਸੇ ਬਹੁਤ ਵੱਡੀ ਗਿਣਤੀ 'ਚ, ਉਹ ਤੁਹਾਨੂੰ ਕਿਵੇਂ ਵਿਚਾਰ ਆਇਆ ਵੀ ਆਪਾਂ ਇਹ ਲਾਈਏ?
ਹਾਂਜੀ ਬਾਈ ਜੀ, ਉਹੀ ਕਹਾਣੀ ਜਿਹੜੀ ਵਾਰ-ਵਾਰ ਮਤਲਬ ਕਿ ਬਾਪੂ ਤੇ ਬੇਬੇ ਨੇ ਕਮਾਈ ਕਰਕੇ ਸਾਨੂੰ ਬਾਈ ਕਿੱਲੇ ਜ਼ਮੀਨ ਦੇਤੀ ਹੈ ਨਾ।
ਹੂੰ ਜੀ
ਤੋ ਚਲੋ ਭਰਾ ਅੱਡ ਹੁੰਦਾ ਹੀ ਆ, ਗਿਆਰਾਂ ਕਿੱਲੇ ਭਰਾ ਨੂੰ ਦੇਤੀ, ਗਿਆਰਾਂ ਕਿੱਲੇ ਮੈਨੂੰ ਦੇਤੀ। ਪਰ ਮੇਰਾ ਸ਼ੌਕ ਇਹੀ ਸੀ ਵੀ ਆਪਣੀ ਇੱਕ ਤਾਂ ਖਾਣੇ ਨੂੰ ਸੁਧਾਰ ਲਓ, ਔਰਗੈਨਿਕ ਚੀਜ਼ਾਂ ਬਿਨਾਂ ਰੇਹ ਤੋਂ ਉਗਾ ਲਓ, ਤੇ ਬਾਕੀ ਜਿਹੜਾ এনवायरमेंਟ ਵਾਸਤੇ ਦਰਖਤ ਲਾਓ ਵੱਧ ਤੋਂ ਵੱਧ।
ਜੀ ਹੂੰ ਜੀ
ਮੈਂ ਪੰਜ ਸੌ ਜਾਮਣ ਆਰਡਰ ਕੀਤੀ, ਖੇਤ ਦੇ ਦਾਲੇ ਇੱਕ ਕਰਮ ਜਗ੍ਹਾ ਛੱਡ ਕੇ ਚਾਰ ਸਪੇਰੇ ਲਾਈ, ਤੇ ਇਹਨੂੰ ਮਤਲਬ ਕਿ ਇੱਕ ਸਾਲ ਹੋ ਗਿਆ ਲੱਗੀ ਨੂੰ, ਤੇ ਉਹ ਗਰੋ ਹੋ ਰਹੀ ਹੈ, ਤੇ এনवायरमेंਟ ਸਾਫ਼ ਹੁੰਦੀ ਰਹੂ।
ਜੀ ਹੂੰ ਜੀ
ਮੇਰਾ ਇਕੱਲੇ ਦਾ ਭਲਾ ਨਹੀਂ ਉਹ 'ਚ, ਆਕਸੀਜਨ ਦੂਸਰੇ ਲੋਕਾਂ ਨੂੰ ਵੀ ਮਿਲੂਗੀ, ਹੈ ਨਾ। ਤੇ ਦੂਸਰਾ ਖਾਣੇ ਦੀ ਗੱਲ, ਬਿਨਾਂ ਰੇਹ ਤੋਂ ਸਬਜ਼ੀਆਂ ਆਪਾਂ ਅੱਧਾ ਕਿੱਲਾ ਰੱਖਿਆ ਹੋਇਆ ਇਹ, ਉਹਦੇ ਵਿੱਚ ਸਬਜ਼ੀਆਂ, ਤੇ ਉਹ ਕਣਕ ਜਿਹੜੀ ਉਹ ਵੀ ਬਿਨਾਂ ਰੇਹ ਤੋਂ ਅੱਧਾ ਕਿੱਲਾ ਬੀਜੀ ਵੀ ਹੈ।
ਹਾਂਜੀ।
ਤੇ ਪੋਲਟਰੀ ਫਾਰਮ ਆ, ਇਹ ਵੀ ਦੇਸੀ ਆਂਡੇ ਦੇਸੀ ਮੁਰਗੀਆਂ ਇੱਥੋਂ ਮਿਲਦੀਆਂ। ਤੇ ਇਹ ਕਹਾਣੀ ਜ਼ਿੰਦਗੀ ਦੇ ਵਿੱਚ ਮਤਲਬ ਫੋਲੋ ਕਰ ਲਓ ਸਾਰੇ ਜਾਣੇ, ਹੈਗਾ ਨਾ, ਭਲਾ ਹੋ ਜੂ ਜ਼ਿੰਦਗੀ। ਡਾਕਟਰਾਂ ਨੂੰ ਪੈਸੇ ਦੇਣ ਨਾਲੋਂ ਇਹ ਗੱਲਾਂ ਨੂੰ ਫੋਲੋ ਕਰ ਲਿਆ ਕਰੋ, ਇੱਕ ਇੱਕ ਅੱਧੀ ਕਨਾਲ ਬਿਨਾਂ ਰੇਹ ਤੋਂ ਲਾ ਲਿਆ ਕਰੋ।
ਹਾਂ
ਬਾਈ ਜੀ ਤੁਸੀਂ ਮੈਨੂੰ ਲੱਗਦਾ ਸੰਸਾਰ ਦੇ ਬਹੁਤ ਦੇਸ਼ਾਂ ਦੇ ਵਿੱਚ ਘੁੰਮੇ ਹੋ, ਬਹੁਤ ਦੇਸ਼ਾਂ 'ਚ ਤੁਹਾਡੇ ਕਾਰੋਬਾਰ ਹਨਾ, ਤੇ
ਹਾਂਜੀ
ਤੁਹਾਨੂੰ ਪੰਜਾਬ ਤੇ ਬਾਹਰਲੇ ਮੁਲਕਾਂ 'ਚ ਕੀ ਅੰਤਰ ਲੱਗਦਾ?
ਓਕੇ, ਮੇਨ ਚੀਜ਼ ਬਈ ਅ, ਜਦੋਂ ਸਟੱਡੀ ਫਿਨਿਸ਼ ਕੀਤੀ ਸੀ ਮੈਂ ਐਸਡੀ ਕਾਲਜ ਬਰਨਾਲਾ ਤੋਂ, ਬੀਏ ਕੰਪਲੀਟ ਨਹੀਂ ਸੀ ਕਰ ਸਕਿਆ।
ਜੀ।
ਤੇ ਉਸ ਤੋਂ ਬਾਅਦ ਬਾਹਰ ਦਾ ਰੁਝਾਨ ਅ, ਮਤਲਬ ਕਿ ਲੋਕਾਂ ਵੱਲ ਦੇਖ ਕੇ ਮੈਂ ਵੀ ਚਲਾ ਗਿਆ ਹਨਾ।
ਹਾਂਜੀ।
ਤਾਂ ਪਹਿਲਾਂ ਅਮਰੀਕਾ ਜਾਣ ਦਾ ਸੀ, ਪਰ ਅ, ਬਾਅਦ ਚ ਹਾਂਗਕਾਂਗ ਹੀ ਸੈਟਲ ਹੋ ਗਏ, ਉਸ ਤੋਂ ਬਾਅਦ ਇੰਗਲੈਂਡ ਚਲੇ ਗਏ।
ਹੂੰ।
ਪਰ ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਦੱਸ ਚੁੱਕਿਆ ਵੀ ਮੈਂ ਜਿੰਨੇ ਵਾਰੀ, ਅ, ਚਾਲੀ ਸਾਲ ਹੋ ਗਏ ਬਾਹਰ ਗਏ ਨੂੰ, ਪੰਜਾਹ ਵਾਰੀ ਮੈਂ ਇੰਡੀਆ ਆਇਆ।
ਹਾਂਜੀ।
ਹਰ ਸਾਲ ਇੱਕ ਵਾਰੀ ਤਾਂ ਆਉਣਾ ਹੀ ਆ, ਸਾਲ 'ਚ ਤਿੰਨ ਵਾਰੀ ਵੀ ਆਇਆ।
ਜੀ। ਹੂੰ।
ਕਿਉਂ? ਮੈਂ ਜੜ੍ਹਾਂ ਨਾਲ ਜੁੜਿਆ ਹੋਇਆ, ਮਤਲਬ ਇੱਥੇ ਆਪਣੀ ਮਾਂ ਨਾਲ ਜੁੜਿਆ, ਪਿਓ ਨਾਲ ਜੁੜਿਆ। ਤੇ ਬਾਕੀ ਜਿਹੜੇ ਜੋ ਨੌਜਵਾਨ ਜਾਂਦੇ ਆ, ਅੱਜ ਕੱਲ੍ਹ ਕੈਨੇਡਾ ਦਾ ਤਾਂ ਬੁਰਾ ਹਾਲ ਹੋਇਆ ਪਿਆ ਤੁਹਾਡੇ ਸਾਹਮਣੇ, ਇੱਥੇ ਵੀ ਬਹੁਤ ਕੁਛ ਆ ਜੇ ਉਹ ਕਰਨਾ ਚਾਹਣ ਨਾ।
ਹਾਂਜੀ।
ਉਹ ਮਤਲਬ ਕਿ ਜਿਵੇਂ ਕਹਿੰਦਾ ਜੂਸ ਦੀ ਰੇਹੜੀ ਜਾਂ ਕੁਛ ਵੀ ਹੋਰ ਨਿੱਕੇ ਕੰਮ, ਜਿੰਨੀ ਕੁ ਤੁਹਾਡੀ ਗੁੰਜਾਇਸ਼ ਆ, ਇੱਥੇ ਤੁਸੀਂ ਸਰਵਾਈਵ ਕਰ ਸਕਦੇ ਹੋ, ਇੱਥੇ ਪੈਸੇ ਕਮਾ ਸਕਦੇ ਹੋ। ਪਰ ਤੁਹਾਡੀ ਫਾਈਨੈਂਸ਼ੀਅਲੀ ਸਿਚੁਏਸ਼ਨ ਕੀ ਹੈ? ਛੋਟੇ ਤੋਂ ਵੀ ਸ਼ੁਰੂ ਕਰ ਲਓ ਨਾ, ਸ਼ਰਮ ਮੰਨਣਾ ਛੱਡੋ, ਸਬਜ਼ੀਆਂ ਵੇਚ ਲਓ, ਇੱਥੋਂ ਤੱਕ ਵੀ ਮੈਂ ਕਹਿੰਦਾ, ਤੇ ਜੂਸ ਵੇਚ ਲਓ। ਮਤਲਬ ਕਿ ਇੱਥੇ ਕੰਮ ਬਹੁਤ ਹੈਗੇ ਆ। ਮੇਰੀ ਸਲਾਹ ਇਹੀ ਹੈ ਨੌਜਵਾਨਾਂ ਨੂੰ ਵੀ ਬਾਹਰ ਦਾ ਖਹਿੜਾ ਛੱਡੋ। ਉਹ ਬਾਹਰ ਉਹ ਪਹਿਲਾਂ ਵਾਲੇ ਬਾਹਰ ਨਹੀਂ ਰਹੇ ਜਿਹੜੇ ਸਾਡੇ ਵੇਲੇ ਸੀ ਨਾ, ਉਹ ਬਾਹਰ ਹੁਣ ਨਹੀਂ ਰਹੇ, ਕਿਉਂਕਿ ਇੱਥੋਂ ਪੈਸੇ ਮੰਗਾਉਣੇ ਪੈਂਦੇ ਆ ਤੁਹਾਨੂੰ, ਬਹੁਤ ਮੁਸ਼ਕਲ।
ਹਾਂਜੀ ਹਾਂਜੀ। ਬਾਈ ਜੀ, ਮੈਂ ਨਾ ਇੱਕ ਇੱਕ ਮੈਂ ਗੱਲ ਤੁਹਾਡੇ ਨਾਲ ਵਿੱਚ ਹੀ ਤੁਹਾਡੀ ਗੱਲ ਚੱਲੀ ਆ, ਜਿਵੇਂ ਤੁਸੀਂ ਕਿਹਾ ਵੀ ਨੌਜਵਾਨਾਂ ਨੂੰ ਰੁਜ਼ਗਾਰ ਇੱਥੇ ਬਥੇਰਾ, ਮੈਂ ਇਹ ਚੀਜ਼ ਨਾਲ ਸਹਿਮਤ ਹਾਂ। ਅ, ਆਪਣੇ ਬਿਲਾਸਪੁਰ ਰਾਮਾ ਰੋਡ ਤੇ ਇੱਕ ਪ੍ਰਵਾਸੀ ਮ, ਹੈਗਾ, ਕਿਰਤੀ ਕਹਿ ਸਕਦੇ ਆਪਾਂ, ਉਹ ਇੱਕ ਰੇਹੜੀ ਲਾਉਂਦਾ ਜੀ।
ਹੂੰ ਹੂੰ
ਉਹ ਰੇਹੜੀ ਉਹਦੀ ਗੋਲ ਗੱਪਿਆਂ ਦੀ ਆ, ਤੇ ਉਹ ਰੇਹੜੀ ਤੋਂ ਉਹ ਬੰਦੇ ਨੇ ਜੀ ਬਿਲਾਸਪੁਰ ਦੇ ਵਿੱਚ ਦੋ ਮੰਜ਼ਲੀ ਕੋਠੀ ਪਾ ਲਈ।
ਹਾਂਜੀ ਹੂੰ ਹੂੰ
ਤੇ ਫਿਰ ਸਾਡੇ ਬੰਦੇ ਕਿਉਂ ਨਹੀਂ ਕਰ ਸਕਦੇ ਇਹ ਚੀਜ਼?
ਹਾਂ, ਮੇਨ ਚੀਜ਼ ਬਈ ਉਹੀ ਆ ਗਈ ਕਿ ਸ਼ਰਮ, ਵੀ ਮੈਂ ਅਹ, ਪੁਰਾਣਾ ਜ਼ਮਾਨਾ ਸੀ ਵੀ ਸ਼ਰਮ, ਅਹ, ਤੇਰਾ ਮੁੰਡਾ ਕਿ ਬਾਈ ਕਿੱਲੇ ਵਾਲਾ, ਤੂੰ ਤੂੰ ਰੇਹੜੀ ਲਾਈ ਖੜਾ ਓਏ, ਤੂੰ ਕਰ- ਉਹ ਗੱਲਾਂ ਬਾਈ ਭੁੱਲ ਜਾਓ, ਦੂਰ ਭੁੱਲ ਜਾਓ।
ਹੂੰ।
ਗੋਰੇ ਖੁਦ, ਸਾਡੇ ਜਿਹੜੇ ਗੋਰੇ ਆ ਨਾ ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ, ਉਹ ਰੇਹੜੀ ਲਾਉਂਦੇ ਆ ਉੱਥੇ।
ਜੀ।
ਇਹ ਗੋਰਿਆਂ ਤੋਂ ਇਹ ਗੱਲ ਸਿੱਖ ਲਈ ਅਸੀਂ ਵੀ ਸ਼ਰਮ ਵਾਲੀ ਕੋਈ ਗੱਲ ਨਹੀਂ। ਗੁਰੂ ਨਾਨਕ ਦੇਵ ਜੀ ਇਹ ਗੱਲ ਕਹਿ ਗਏ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਵੰਡ ਛਕੋ।
ਇਹ ਤਿੰਨਾਂ ਚੀਜ਼ਾਂ ਨੂੰ ਫੋਲੋ ਕਰ ਲਓ, ਕਦੇ ਵੀ ਭੁੱਖੇ ਨਹੀਂ ਮਰੋਗੇ।
ਇੱਕ ਨਾ ਹਾਸੇ ਵਾਲੀ ਗੱਲ ਹੀ ਆ ਵੀ ਮੈਂ ਤੇ ਸਾਡਾ ਮੇਰਾ ਮਿੱਤਰ ਡਾਕਟਰ ਜਗਤਾਰ, ਅਸੀਂ ਹਿੰਦੁਸਤਾਨ ਦਾ ਕੋਈ ਕੋਨਾ ਨਹੀਂ ਛੱਡਿਆ, ਪਰ ਆ ਆਹ ਤਲਵੰਡੀ ਪਤਾ ਨਹੀਂ ਕਿਵੇਂ ਸਾਥ ਰਹਿ ਗਈ।
ਅੱਛਾ,
ਇਹ ਅਸੀਂ ਅੱਜ ਪਹਿਲੀ ਵਾਰੀ ਆਏ ਆ ਤੇ ਆਪਾਂ ਬਾਈ ਜੀ ਨੂੰ ਪੁੱਛਦੇ ਵੀ ਆਹ ਲੋਕੇਸ਼ਨ ਕਿਹੜੀ ਹੈ ਜਿੱਥੇ ਆਪਾਂ ਬੈਠੇ ਆ।
ਓਕੇ, ਲੋਕੇਸ਼ਨ ਦਾ ਵੀ ਤੁਹਾਨੂੰ ਸਟਾਰਟਿੰਗ ਤੁਹਾਡੇ ਪਿੰਡ ਤੋਂ ਹੀ ਕਰ ਲੈਂਦੇ ਆ।
ਜੀ।
ਉਹ ਦੇਖੋ ਸਾਹਮਣੇ ਹਿੰਮਤਪੁਰਾ ਦਿਖਦਾ, ਤੁਸੀਂ ਹਿੰਮਤਪੁਰੇ ਤੋਂ ਆ ਨਾ?
ਹਾਂਜੀ।
ਉਹ ਹਿੰਮਤਪੁਰਾ ਦਿਖਦਾ। ਇੱਧਰ ਆ ਗਏ ਭਾਗੀ ਕੇ, ਤੇ ਇਹ ਤਲਵੰਡੀ, ਤੇ ਉਧਰ ਸੈਦੋ, ਤੇ ਉਹ ਅਲਕੜਾ, ਤੇ ਇਹ ਬੀਲੀ ਖੜਕ ਸਿੰਘ ਵਾਲਾ ਜਿਹਨੂੰ ਕਹਿੰਦੇ ਆ, ਤੇ ਇਹ ਭਦੌੜ, ਤੇ ਇਹ ਮੱਝੂ ਤੇ ਇਹ ਵਿਚਾਲੇ ਟੇਬਲ ਲੱਗਿਆ, ਇਹ ਇਹ ਵਿਚਕਾਰ ਟੇਬਲ ਲੱਗਿਆ, ਇਹ ਐਨੇ ਪਿੰਡਾਂ ਦੇ ਵਿਚਕਾਰ ਖੇਤ ਦੇ ਵਿੱਚ ਟੇਬਲ ਲੱਗਿਆ। ਮੇਰਾ ਸ਼ੌਕ ਆ ਵੀ ਆਪਣੇ ਫਾਰਮ ਦੇ ਵਿੱਚ ਬੈਠ ਕੇ ਇੰਜੋਏ ਕੀਤਾ ਜਾਵੇ ਤੇ ਡੈਡ ਦੀਆਂ ਯਾਦਾਂ ਇਕੱਠੀਆਂ ਅਗਨਾ ਵੀ ਹੋਰ, ਇਸੇ ਕਰਕੇ ਇਸ- ਇਸ ਲੋਕੇਸ਼ਨ ਬਣਾਈ ਆ, ਟੇਬਲ ਬਣਾਇਆ, ਪਰ ਲੋਕ ਇੰਨੇ ਖਰਚਦੇ ਨਹੀਂ ਪੈਸੇ ਮੋਟਰ ਤੇ।
ਮੈਂ ਕਹਿੰਦਾ ਵੀ
ਤੇ ਲੰਡਨ ਬ੍ਰਿਜ ਵੀ ਦਿਖਾਤਾ ਅੱਜ ਤੁਹਾਨੂੰ, ਉਹ ਬਾਅਦ ਚ ਪਹਿਲਾਂ ਦੇਖ ਲਿਆ ਹੋਣਾ ਤੁਸੀਂ।
ਮੈਂ ਕਹਿੰਦਾ ਵੀ ਧੰਨਵਾਦ ਹੀ ਇਹ ਜਿਹੜਾ ਤੁਸੀਂ ਸਾਨੂੰ ਇੱਥੇ ਸੱਦ ਲਿਆ, ਤੇ ਨਹੀਂ ਅਸੀਂ ਤਾਂ ਆ ਵੀ ਦੇਖਣਾ ਨਹੀਂ ਸੀ ਇਹ ਮੇਰੇ ਹਿਸਾਬ ਨਾਲ।
ਨਹੀਂ ਨਹੀਂ ਨਹੀਂ, ਮਨਦੀਪ ਮਨਦੀਪ ਖੁਰਮੀ ਮੇਰਾ ਦੋਸਤ ਆ ਇੰਗਲੈਂਡ 'ਚ, ਤੇ ਉਹਨੂੰ ਇਹ ਵੀਡੀਓ ਜ਼ਰੂਰ ਭੇਜਿਓ, ਤੇ ਮੇਰੇ ਉਹਦੇ ਨਾਲ ਬਹੁਤ ਲਗਾਓ ਆ, ਬਹੁਤ ਹੀ ਚੰਗਾ ਇਨਸਾਨ ਆ। ਤੇ ਉਹਨਾਂ ਦੇ ਬ੍ਰਦਰ ਤੇ ਡਾਕਟਰ ਸਾਹਿਬ ਆਏ ਆ, ਤੇ welcome, thank you very much for coming.